ਕੁੜੀ ਅਤੇ ਮੁੰਡੇ ਦੀ ਇੱਕ ਅਜਿਹੀ ਵੀਡੀਓ ਉਸ ਦੇ ਦੋਸਤ ਦੇ ਹੱਥ ਲੱਗ ਗਈ ਸੀ ਕਿ ਇਸ ਤੋਂ ਬਾਅਦ ਦੋਹਾਂ ਦੇ ਵਿੱਚ ਤਕਰਾਰ ਹੋਈ ਅਤੇ ਮੁੰਡੇ ਨੇ ਆਪਣੇ ਉਸ ਦੋਸਤ ਨੂੰ ਅਜਿਹੀ ਰੂਹ ਕੰਬਾਊ ਮੌਤ ਦਿੱਤੀ ਹੈ ਕਿ ਉਸ ਦੀ ਗਲੀ ਸੜੀ ਹੋਈ ਮ੍ਰਿਤਕ ਦੇਹ ਜਦੋਂ ਮਿਲੀ ਤਾਂ ਉਸ ਨੂੰ ਕੋਈ ਪਛਾਣ ਤੱਕ ਨਹੀਂ ਪਾਇਆ। ਪਿੰਡ ਵਾਲੇ ਵੀ ਸੋਚਦੇ ਹੀ ਰਹਿ ਗਏ ਕਿ ਆਖਿਰਕਾਰ ਇਹ ਹੈ ਕੌਣ, ਨਾ ਤਾਂ ਹੁਲੀਆ ਸਮਝ ਆਵੇ ਅਤੇ ਨਾ ਹੀ ਇਹ ਪਤਾ ਲੱਗੇ ਕਿ ਇਹ ਮੁੰਡਾ ਹੈ ਜਾਂ ਫਿਰ ਕੁੜੀ। ਮੋਗਾ ਦੇ ਪਿੰਡ ਸਿੰਘਾਂਵਾਲਾ ਵਾਸੀ ਨੌਜਵਾਨ ਦੇ ਹੋਏ ਅੰਨ੍ਹੇ ਇਸ ਮਾਮਲੇ ਦੀ ਗੁੱਥੀ ਪੁਲਿਸ ਦੇ ਵੱਲੋਂ 2 ਦਿਨਾਂ ਦੇ ਵਿੱਚ ਸੁਲਝਾ ਲਈ ਗਈ ਹੈ, ਜਿਸ ਤੋਂ ਬਾਅਦ ਉਸ ਦੇ ਦੋਸਤਾਂ ਨੂੰ ਹੀ ਗ੍ਰਿਫਤਾਰ ਕਰਕੇ ਪੁਲਿਸ ਦੇ ਵੱਲੋਂ ਸਭ ਕੁਝ ਦੱਸਿਆ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਐਸਐਸਪੀ ਮੋਗਾ ਡਾਕਟਰ ਅੰਕੁਰ ਗੁਪਤਾ ਨੇ ਦੱਸਿਆ ਕਿ 16 ਸਤੰਬਰ ਨੂੰ ਰੇਸ਼ਮ ਸਿੰਘ ਪੁੱਤਰ ਉਜਾਗਰ ਸਿੰਘ ਵਾਸੀ ਭੱਟੀਆਂ ਵਾਲਾ ਅੰਗਵਾੜ ਮੰਨਣ ਪੱਤੀ ਸਿੰਘਾਂਵਾਲਾ ਨੇ ਪੁਲਿਸ ਦੇ ਕੋਲ ਇਤਲਾਹ ਦਿੱਤੀ ਸੀ ਕਿ ਉਸ ਦਾ ਪੁੱਤ ਗੁਰਮੁਖ ਸਿੰਘ, ਜਿਸ ਦੀ ਉਮਰ ਕਰੀਬ 22 ਸਾਲ ਦੀ ਹੈ ਅਤੇ ਉਹ 1.5 ਸਾਲ ਦੀ ਬੱਚੀ ਦਾ ਵੀ ਪਿਓ ਹੈ, ਉਸਨੇ 15 ਸਤੰਬਰ 2024 ਨੂੰ ਬਿਮਾਰ ਹੋਣ ਕਰਕੇ ਕੰਮ ਤੋਂ ਛੁੱਟੀ ਕੀਤੀ ਸੀ ਅਤੇ ਉਸੇ ਸ਼ਾਮ ਹੀ ਕਰੀਬ 7 ਵਜੇ ਕੰਮ ਤੋਂ ਆਪਣੇ ਘਰ ਵਾਪਸ ਆਇਆ ਤਾਂ ਉਸ ਨੂੰ ਪਤਾ ਲੱਗਿਆ ਕਿ ਉਸ ਦਾ ਪੁੱਤ ਮੋਟਰਸਾਈਕਲ ਤੇ ਚਾਚੇ ਸਤਨਾਮ ਸਿੰਘ ਤੋਂ ਪੈਸੇ ਲੈਣ ਗਿਆ, ਜੋ ਕਿ ਘਰ ਵਾਪਸ ਹੁਣ ਤੱਕ ਨਹੀਂ ਆਇਆ। ਉਹਨਾਂ ਨੇ ਆਪਣੇ ਲੜਕੇ ਦੀ ਭਾਲ ਕਰਨੀ ਸ਼ੁਰੂ ਕੀਤੀ ਤਾਂ 16 ਸਤੰਬਰ ਨੂੰ ਸ਼ਾਮ ਤੱਕ ਕਰੀਬ 8 ਵਜੇ ਉਹਨਾਂ ਨੂੰ ਪਤਾ ਲੱਗਿਆ ਕਿ ਭਰਾਵਾਂ ਦੇ ਢਾਬੇ ਸਿੰਘਾਂਵਾਲਾ ਦੇ ਕੋਲ ਡਰੇਨ ਦੀ ਪਟੜੀ ਦੇ ਕੋਲ ਇੱਕ ਅੱਧ ਜਲੀ ਹੋਈ ਮ੍ਰਿਤਕ ਦੇਹ ਮਿਲੀ ਹੈ, ਜਿਸ ਨੂੰ ਕਿ ਪੀੜਤ ਨੇ ਜਾ ਕੇ ਦੇਖਿਆ ਤਾਂ ਪਤਾ ਲੱਗਿਆ ਕਿ ਇਹ ਉਸ ਦਾ ਪੁੱਤ ਗੁਰਮੁਖ ਸਿੰਘ ਹੈ। ਗਲ ਦੇ ਵਿੱਚ ਪਰਨਾ ਪਾਇਆ ਹੋਇਆ ਸੀ, ਜਿਸ ਨੂੰ ਕਿਸੇ ਅਣਪਛਾਤੇ ਵਿਅਕਤੀਆਂ ਨੇ ਪਰਨੇ ਦੇ ਨਾਲ ਖਤਮ ਕਰਕੇ ਸੱਟਾਂ ਮਾਰਨ ਦੇ ਵੀ ਅਤੇ ਉਸ ਨੂੰ ਖਤਮ ਕਰਨ ਦੇ ਇਹ ਸਾਰੇ ਦੋਸ਼ ਲੱਗੇ ਸੀ। ਉਸ ਦੀ ਮ੍ਰਿਤਕ ਦੇ ਪਛਾਣ ਕਰਨ ਤੋਂ ਬਾਅਦ ਅਗਲੀ ਕਾਰਵਾਈ ਸ਼ੁਰੂ ਹੋਈ ਤਾਂ ਪਤਾ ਲੱਗਿਆ ਕਿ ਅਣਪਛਾਤਿਆਂ ਖਿਲਾਫ ਪਹਿਲਾਂ ਪੁਲਿਸ ਨੇ ਮੁਕੱਦਮਾ ਦਰਜ ਕੀਤਾ ਅਤੇ ਇਸ ਦੀ ਤਫਤੀਸ਼ ਸ਼ੁਰੂ ਕਰ ਦਿੱਤੀ। ਇਸ ਤੋਂ ਬਾਅਦ ਉਹਨਾਂ ਦੱਸਿਆ ਕਿ ਮੁਲਜ਼ਮਾਂ ਨੂੰ ਟਰੇਸ ਕਰਨ ਦੇ ਲਈ ਕਈ ਦਿਸ਼ਾ ਨਿਰਦੇਸ਼ਾਂ ਹੇਠ ਇੱਕ ਵੱਡੀ ਟੀਮ ਦਾ ਗਠਨ ਕੀਤਾ ਗਿਆ ਅਤੇ ਹੌਲੀ-ਹੌਲੀ ਪੈਰ ਨੱਪਦੀ ਹੋਈ ਪੁਲਿਸ ਉਹਨਾਂ ਦੇ ਕੋਲ ਪਹੁੰਚ ਗਈ, ਜਿਨ੍ਹਾਂ ਨੇ ਇਸ ਵੱਡੀ ਕਾਂਡ ਨੂੰ ਅੰਜਾਮ ਦਿੱਤਾ ਸੀ। ਤਫਤੀਸ਼ ਦੇ ਵਿੱਚ ਟੈਕਨੀਕਲ ਢੰਗ ਦੇ ਨਾਲ ਸਭ ਕੁਝ ਲਿਆਂਦਾ ਗਿਆ। ਇਸ ਦੌਰਾਨ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਗੁਰਬਾਵਾ ਸਿੰਘ ਵਾਸੀ ਸਿੰਘਾਂਵਾਲਾ, ਜੋ ਕਿ ਇਸੇ ਪਿੰਡ ਦਾ ਰਹਿਣ ਵਾਲਾ ਹੈ, ਗੁਰਲਾਲ ਸਿੰਘ ਵਾਸੀ ਸੈਦੋ ਜ਼ਿਲ੍ਹਾ ਤਰਨਤਾਰਨ ਅਤੇ ਓਂਕਾਰ ਸਿੰਘ ਵਾਸੀ ਸੈਦੋ ਜ਼ਿਲ੍ਹਾ ਤਰਨਤਾਰਨ ਨੂੰ ਗ੍ਰਿਫਤਾਰ ਕੀਤਾ ਗਿਆ। ਉਹਨਾਂ ਦੱਸਿਆ ਕਿ ਤਫਤੀਸ਼ ਦੇ ਦੌਰਾਨ ਪਤਾ ਲੱਗਿਆ ਕਿ ਇਹਨਾਂ ਦੇ ਵਿੱਚ ਆਪਸੀ ਰੰਜਿਸ਼ ਇੱਕ ਵੀਡੀਓ ਨੂੰ ਲੈ ਕੇ ਚੱਲ ਰਹੀ ਸੀ। ਮ੍ਰਿਤਕ ਗੁਰਮੁਖ ਸਿੰਘ ਉਰਫ ਸੁਨੀਲ ਦੇ ਕੋਲ ਮੁਲਜ਼ਮ ਗੁਰਬਾਵਾ ਸਿੰਘ, ਜਿਸ ਦੀ ਉਮਰ 19 ਕੁ ਸਾਲ ਦੀ ਹੈ, ਉਸ ਦੀ ਇੱਕ ਕੁੜੀ ਦੇ ਨਾਲ ਇਤਰਾਜ਼ਯੋਗ ਵੀਡੀਓ ਸੀ, ਜਿਸ ਕਰਕੇ ਮ੍ਰਿਤਕ ਗੁਰਮੁਖ ਸਿੰਘ ਮੁਲਜ਼ਮ ਗੁਰਬਾਵਾ ਨੂੰ ਤੰਗ ਕਰ ਰਿਹਾ ਸੀ। ਗੁਰਬਾਵਾ ਨੇ ਆਪਣੇ ਦੋਸਤ ਗੁਰਲਾਲ, ਜੋ ਕਿ ਗੁਰਬਾਵਾ ਸਿੰਘ ਦੇ ਨਾਲ ਪਹਿਲਾਂ ਹੀ ਸਿੰਘਾਂ ਵਾਲਾ ਵਿਖੇ ਇੱਕ ਸ਼ੈਲਰ ਦੇ ਵਿੱਚ ਕੰਮ ਕਰਦਾ ਸੀ, ਉਸ ਨੂੰ ਇੰਸਟਾਗ੍ਰਾਮ ਰਾਹੀਂ ਸੰਪਰਕ ਕਰਕੇ ਸਾਰੀ ਗੱਲ ਦੱਸੀ। ਗੁਰਮੁਖ ਸਿੰਘ ਨੂੰ ਖਤਮ ਕਰਨ ਦੇ ਲਈ ਗੁਰਲਾਲ ਸਿੰਘ ਨੇ ਕਿਹਾ ਤੇ ਕੰਮ ਕਰਨ ਦੇ ਲਈ ਗੁਰਬਾਵਾ ਸਿੰਘ ਤੋਂ ਪੈਸੇ ਮੰਗੇ ਤਾਂ ਗੁਰਲਾਲ ਸਿੰਘ ਪੈਸੇ ਦੇਣ ਦੇ ਲਈ ਰਾਜ਼ੀ ਹੋ ਜਾਂਦਾ ਹੈ ਅਤੇ ਇਸ ਤਰੀਕੇ ਦੇ ਨਾਲ ਉਹਨਾਂ ਦੇ ਵੱਲੋਂ ਇਸ ਜਵਾਨ ਮੁੰਡੇ ਦੀ ਜਾਨ ਲੈ ਲਈ ਗਈ। ਦਰਅਸਲ ਇਸ ਨੂੰ ਸ਼ਰਾਬ ਪੀਣ ਦੇ ਬਹਾਨੇ ਸੇਮ ਨਾਲਾ ਸਿੰਘਾਂ ਵਾਲਾ ਦੇ ਕੋਲ ਬੁਲਾਇਆ ਗਿਆ। ਤਿੰਨਾਂ ਨੇ ਇਕੱਠੇ ਬੈਠ ਕੇ ਸ਼ਰਾਬ ਪੀਤੀ। ਇਸੇ ਦੌਰਾਨ ਹੀ ਗੁਰਬਾਵਾ ਸਿੰਘ ਨੇ ਸੂਏ ਤੋਂ ਅੱਗੇ ਮੇਨ ਸੜਕ ਤੇ ਜਾ ਕੇ ਆਸੇ-ਪਾਸੇ ਦੇਖਿਆ ਤੇ ਓਂਕਾਰ ਸਿੰਘ ਨੇ ਮ੍ਰਿਤਕ ਗੁਰਮੁਖ ਸਿੰਘ ਦੇ ਅੱਖਾਂ ਦੇ ਵਿੱਚ ਮਿਰਚਾਂ ਪਾ ਕੇ ਉਸ ਦੀ ਜਾਨ ਲਈ ਅਤੇ ਉਸ ਤੋਂ ਬਾਅਦ ਸਾਰੇ ਸਬੂਤ ਮਿਟਾਉਣ ਦੇ ਲਈ ਹੀ ਅੱਗ ਲਗਾ ਦਿੱਤੀ। ਮ੍ਰਿਤਕ ਗੁਰਮੁਖ ਸਿੰਘ ਦਾ ਮੋਟਰਸਾਈਕਲ ਪਲਟੀਨਾ ਅਤੇ ਗੁਰਬਾਵਾ ਦਾ ਮੋਬਾਈਲ ਫੋਨ ਲੈ ਕੇ ਆਪਣੇ ਪਿੰਡ ਸੈਦੋ, ਜ਼ਿਲ੍ਹਾ ਤਰਨਤਾਰਨ ਚਲੇ ਗਏ। ਇਹ ਵਾਰਦਾਤ ਕਰਨ ਬਦਲੇ ਗੁਰਬਾਵਾ ਸਿੰਘ ਨੇ ਗੁਰਲਾਲ ਸਿੰਘ ਅਤੇ ਓਂਕਾਰ ਨੂੰ ਪੈਸੇ ਨਕਦ ਅਤੇ ਆਪਣਾ ਮੋਬਾਈਲ ਫੋਨ ਵੀ ਦਿੱਤਾ ਸੀ। ਇਸ ਸਾਰੀ ਘਟਨਾ ਤੋਂ ਬਾਅਦ ਪੁਲਿਸ ਹੋਰ ਕੀ ਕੁਝ ਦੱਸ ਰਹੀ ਹੈ ਪਰਿਵਾਰਕ ਮੈਂਬਰਾਂ ਦੇ ਬਾਰੇ ਅਤੇ ਕਿੰਜ ਇਸ ਮੁੰਡੇ ਦੀ ਮ੍ਰਿਤਕ ਦੇਹ ਮਿਲਣ ਤੋਂ ਬਾਅਦ ਪਿੰਡ ਦੇ ਵਿੱਚ ਸਨਸਨੀ ਫੈਲੀ ਸੀ, ਜਾਣਦੇ ਹਾਂ।
ਇੱਕ ਪਰਸੋਂ ਰਾਤੀ ਸਾਨੂੰ ਇੱਕ ਲੇਟ ਨਾਈਟ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ 22-23 ਸਾਲ ਦਾ ਲੜਕਾ ਹੈਗਾ, ਉਹਦੀ ਡੈੱਡ ਬੋਡੀ ਜਿਹੜਾ ਸਿੰਘਾਂ ਵਾਲਾ ਡਰੇਨ ਹੈ ਉੱਥੇ ਪਈ ਹੈਗੀ ਹੈ। ਮੌਕੇ ਤੇ ਇਮੀਡੀਏਟਲੀ ਜਿਹੜੀਆਂ ਪੁਲਿਸ ਦੀਆਂ ਟੀਮਾਂ, ਮੋਗਾ ਪੁਲਿਸ ਦੀਆਂ ਟੀਮਾਂ ਨੇ, ਉਹਨਾਂ ਨੂੰ ਰਸ਼ ਕੀਤਾ ਗਿਆ। DSP city, DSP D ਸਾਹਿਬ, ਇੰਚਾਰਜ ਸੀਆਈਏ, ਐਸਐਚਓ ਚੜਿੱਕ, ਉਹਨਾਂ ਦੀ ਇਮੀਡੀਏਟਲੀ ਟੀਮਾਂ ਨੂੰ ਪ੍ਰੈਸ ਕਰਕੇ ਸਭ ਤੋਂ ਪਹਿਲਾਂ ਮੌਕੇ ਤੇ ਜਾ ਕੇ ਪਛਾਣ ਕੀਤੀ ਗਈ ਬੋਡੀ ਦੀ ਤੇ ਉਹਦੇ ਵਿੱਚ ਪਛਾਣ ਜਿਹੜੀ ਹੈਗੀ ਉਹ ਗੁਰਮੁਖ ਸਿੰਘ ਦੀ ਹੋਈ, ਜਿਹੜਾ ਕਿ ਪਿੰਡ ਸਿੰਘਾਂ ਵਾਲਾ ਦਾ ਰਹਿਣ ਵਾਲਾ ਸੀ। ਉੱਥੋਂ ਅੱਧਾ ਕੁ ਕਿਲੋਮੀਟਰ ਦੂਰ ਪਿੰਡ ਹੈ, ਉੱਥੋਂ ਦਾ ਰਹਿਣ ਵਾਲਾ ਸੀ। ਸੋ ਜਦੋਂ ਅਸੀਂ ਇਹ ਬਿਲਕੁਲ ਬਲਾਈਂਡ ਮਰਡਰ ਸੀਗਾ ਜੀ, ਗਲ ਦੇ ਵਿੱਚ ਪਰਨਾ ਪਾਇਆ ਹੋਇਆ ਸੀ ਤੇ ਨਾਲੇ ਜਲੀ ਹੋਈ ਅੱਧ ਸੜੀ ਲਾਸ਼ ਸੀਗੀ ਤੇ ਉੱਥੋਂ ਮੌਕੇ ਤੋਂ ਸਾਨੂੰ ਕੋਈ ਉਹਦਾ ਫੋਨ ਵਗੈਰਾ ਜਾਂ ਕੁਝ ਵੀ ਬਰਾਮਦ ਨਹੀਂ ਹੋਇਆ, ਸੋ ਬਿਲਕੁਲ ਬਲਾਈਂਡ ਸੀ। ਸੋ ਜਦੋਂ ਅਸੀਂ ਕੱਲ੍ਹ ਇਨਵੈਸਟੀਗੇਸ਼ਨ ਸ਼ੁਰੂ ਕੀਤੀ, ਮੈਂ ਖੁਦ ਵੀ ਮੌਕੇ ਤੇ ਗਿਆ, ਸਾਡੀ ਸਾਰੀ ਟੀਮ ਮੌਕਾ ਵਿਜ਼ਿਟ ਕੀਤਾ ਪ੍ਰੋਪਰ। ਅਸੀਂ ਆਪਣੇ ਟੈਕਨੀਕਲੀ ਤੇ ਨਾਲ ਹਿਊਮਨ ਸੋਰਸਸ ਲਗਾ ਕੇ ਇਹ ਮੁਕੱਦਮਾ ਅਸੀਂ ਟਰੇਸ ਕਰ ਲਿਆ। ਸੋ ਸਾਨੂੰ ਜਿਹੜੇ ਤਿੰਨ ਦੋਸ਼ੀ ਇਹਦੇ ਵਿੱਚ ਫਿਗਰ ਆਊਟ ਹੋਏ ਨੇ, ਜਿਹਦੇ ਨਾਮ ਗੁਰਬਾਵਾ, ਗੁਰਲਾਲ ਤੇ ਓਂਕਾਰ ਹੈਗੇ ਨੇ। ਸੋ ਬੇਸਿਕਲੀ ਜਿਹੜਾ ਗੁਰਬਾਵਾ ਹੈਗਾ ਉਹ ਇਹਦਾ ਫਰੈਂਡ ਸੀਗਾ, ਮਿੱਤਰ ਸੀ, ਜਿਹਦੀ ਡੈਥ ਹੋਈ ਉਹਦਾ। ਸੋ ਉਹਦੇ ਕੋਲ ਇਹਨਾਂ ਦੀ ਕੋਈ ਵੀਡੀਓ ਸੀਗੀ, ਗੁਰਬਾਵਾ ਤੇ ਉਹਦੀ ਗਰਲਫ੍ਰੈਂਡ ਸੀਗੀ, ਉਹਦੀ ਵੀਡੀਓ ਸੀ ਕੋਈ ਉਹਦੇ ਫੋਨ ਦੇ ਵਿੱਚ। ਸੋ ਉਹਦੇ ਰਿਗਾਰਡਿੰਗ ਇਹਨਾਂ ਦਾ ਡਿਸਪਿਊਟ ਹੋਇਆ ਤੇ ਇਹਨਾਂ ਨੇ ਪਹਿਲਾਂ ਗੁਰਬਾਵਾ ਨੇ ਆਪਣੇ ਦੋ ਹੋਰ ਦੋਸਤ ਗੁਰਲਾਲ ਤੇ ਓਂਕਾਰ, ਗੁਰਲਾਲ ਬੇਸਿਕਲੀ ਇਹਦਾ ਦੋਸਤ ਸੀ, ਓਂਕਾਰ ਅੱਗੇ ਗੁਰਲਾਲ ਦਾ ਦੋਸਤ ਸੀ। ਸੋ ਇਹਨੇ ਉਹਨਾਂ ਨਾਲ ਗੱਲ ਸ਼ੇਅਰ ਕੀਤੀ ਕਿ ਮੈਂ ਇਹ ਪ੍ਰੋਬਲਮ ਦੇ ਵਿੱਚ ਹੈਗਾ। ਫਿਰ ਇਹਨਾਂ ਨੇ ਪਲਾਨ ਬਣਾਇਆ ਕਿ ਆਪਾਂ ਉਹਨੂੰ ਇਸ ਤਰ੍ਹਾਂ ਉਹਦਾ ਮਰਡਰ ਕਰੀਏ। ਸੋ ਅਲਟੀਮੇਟਲੀ 15 ਤਰੀਕ ਨੂੰ ਜਦੋਂ ਇਹ ਸ਼ਾਮ ਨੂੰ ਗਿਆ ਤੇ ਉੱਥੇ ਇਹਨੇ ਪਹਿਲਾਂ ਇਹਨਾਂ ਨੇ ਦਾਰੂ ਤੇ ਜਿਹੜਾ ਲਿਕਰ ਕੰਜ਼ਿਊਮ ਕੀਤੀ ਮੌਕੇ ਤੇ ਜਾ ਕੇ ਤਿੰਨ ਚਾਰਾਂ ਬੰਦਿਆਂ ਨੇ, ਤਿੰਨੋਂ ਦੋਸ਼ੀਆਂ ਨੇ ਤੇ ਚੌਥਾ ਜਿਹੜਾ ਜਿਹਦੀ ਡੈਥ ਹੋਈ। ਉਸ ਤੋਂ ਬਾਅਦ ਫਿਰ ਇਹਨਾਂ ਨੇ ਜਦੋਂ ਉਹ ਅੰਡਰ ਇਨਫਲੂਐਂਸ ਆਫ ਅਲਕੋਹਲ ਸੀਗਾ, ਉਹਨੂੰ ਕੁਝ ਪਤਾ ਨਹੀਂ ਚੱਲ ਰਿਹਾ ਸੀਗਾ, ਤਾਂ ਫਿਰ ਉਸੇ ਇਨਫਲੂਐਂਸ ਦੇ ਵਿੱਚ ਇਹਨਾਂ ਨੇ ਉਹਦਾ ਮਰਡਰ।
ਸਰ, ਗਰਲਫ੍ਰੈਂਡ ਗੁਰਬਾਵਾ ਦੀ ਸੀਗੀ ਤੇ ਗੁਰਮੁਖ ਕੋਲ ਵੀਡੀਓ ਸੀਗੀ ਇਹਨਾਂ ਦੀ?
ਜੀ, ਇਸ ਤਰ੍ਹਾਂ ਸੀ।
ਬਲੈਕਮੇਲ ਵਗੈਰਾ ਕਰਦੇ ਸੀ?
ਹਾਂ, ਬਿਲਕੁਲ।
ਉਸੇ ਲਾਸ਼ ਨੂੰ ਜਲਾਇਆ ਕਿਉਂ?
ਬੇਸਿਕਲੀ ਐਵੀਡੈਂਸ ਡਿਸਟਰੋਏ ਕਰਨ ਲਈ ਕਿ ਉਹਦੀ ਆਇਡੈਂਟੀਟੀ ਖਤਮ ਹੋ ਜਾਏ, ਉਹਦੇ ਲਈ ਜਲਾਉਣ ਦੀ ਕੋਸ਼ਿਸ਼ ਕੀਤੀ ਗਈ ਸੀ। ਜਿਹੜਾ ਇਹ ਆਪਣਾ ਇਹ ਗੁਰਬਾਵਾ ਹੈਗਾ, ਇਹਦੇ ਵੱਲੋਂ ਜਲਾਉਣ ਦੀ ਕੋਸ਼ਿਸ਼ ਕੀਤੀ ਗਈ ਸੀ। ਤੇ ਜਿਹੜੇ ਗੁਰਲਾਲ ਤੇ ਓਂਕਾਰ ਹੈ, ਫਿਰ ਜਦੋਂ ਅਸੀਂ ਇਹਨੂੰ ਕੱਲ ਇਹਨਾਂ ਦੇ ਪਿੰਡੋਂ ਸੈਦੋਂ ਤਰਨਤਾਰਨ ਦੇ ਵਿੱਚ ਪੈਂਦਾ ਹੈ, ਉੱਥੋਂ ਹੀ ਸਾਨੂੰ ਜਿਹੜਾ ਮ੍ਰਿਤਕ ਦਾ ਮੋਟਰਸਾਈਕਲ ਵੀ ਤੇ ਫੋਨ ਵੀ ਉੱਥੋਂ ਹੀ ਰਿਕਵਰ ਹੋਇਆ।
ਸਰ, ਥਰੂ ਕਿਵੇਂ ਪਤਾ ਲੱਗਿਆ ਵੀ ਇੱਥੋਂ ਇਹ ਕਿਵੇਂ ਸਾਰੀ ਪਤਾ ਲੱਗਿਆ ਤੁਹਾਨੂੰ?
ਦੇਖੋ, ਜਿਵੇਂ ਮੈਂ ਪਹਿਲਾਂ ਕਿਹਾ ਕਿ ਇਹਦੇ ਵਿੱਚ ਕੰਬਾਈਨਡ ਸੀਗਾ ਜੀ ਦੋਨੋਂ, ਟੈਕਨੀਕਲੀ ਵੀ ਤੇ ਹਿਊਮਨ ਇੰਟੈਲੀਜੈਂਸ ਵੀ। ਟੈਕਨੀਕਲੀ ਤਾਂ ਜਿਵੇਂ ਮੈਂ ਜ਼ਿਆਦਾ ਤਾਂ ਨਹੀਂ ਦੱਸ ਸਕਦਾ ਕਿਉਂਕਿ ਇਹ ਸਾਡਾ ਇਨਵੈਸਟੀਗੇਸ਼ਨ ਦਾ ਪਾਰਟ ਹੁੰਦਾ, ਬਟ ਫਿਰ ਵੀ ਸੀਸੀਟੀਵੀ ਕੈਮਰਾਸ ਤੋਂ ਸਾਨੂੰ ਪਤਾ ਚੱਲ ਗਿਆ ਕਿ ਉਹ ਜਿਹੜਾ ਮ੍ਰਿਤਕ ਸੀਗਾ, ਉਹਦੇ ਪਿੱਛੇ ਇੱਕ ਬੰਦਾ ਬੈਠ ਕੇ ਜਾ ਰਿਹਾ ਹੈ। ਫਿਰ ਜਦੋਂ ਅਸੀਂ ਮੌਕੇ ਦੀ ਸਾਰੀ ਪੜਤਾਲ ਕੀਤੀ, ਸਾਨੂੰ ਉਹਦੇ ਬਾਰੇ, ਦੋਸਤ ਬਾਰੇ ਪਤਾ ਚੱਲਿਆ ਤੇ ਕੁਝ ਸਾਨੂੰ ਇਨਫੋਰਮੇਸ਼ਨ ਟੈਕਨੀਕਲੀ ਵੀ ਹਾਸਲ ਹੋਈ ਤੇ ਹਿਊਮਨ ਇੰਟੈਲੀਜੈਂਸ। ਹਾਂਜੀ, ਤਿੰਨੋਂ ਬੰਦੇ ਅਰੈਸਟ ਹੋ ਗਏ।
ਪਹਿਲਾਂ ਮਾਰਿਆ ਸਰ ਉੱਥੇ ਉਸੇ ਜਗ੍ਹਾ ਸਪੌਟ ਤੇ ਉੱਤੇ ਬਾਅਦ ਚੋਂ ਸਾੜਿਆ?
ਜੀ, ਉੱਥੇ। ਜੀ, ਉੱਥੇ।
ਇਹ ਗੁਰਲਾਲ ਨੇ ਚਾਕੂ ਦੇ ਨਾਲ ਇਹਦਾ ਗਲਾ ਵੱਢਿਆ?
ਗੁਰਬਾਵਾ, ਗੁਰਲਾਲ, ਸੌਰੀ, ਗੁਰਲਾਲ, ਜਿਹੜਾ ਸੈਕੰਡ ਦੋਸ਼ੀ ਹੈ ਗੁਰਲਾਲ, ਉਹ ਤੋਂ ਹੀ ਕਿਰਚ ਰਿਕਵਰ ਹੋਈ ਹੈ ਉਹ।
ਜਿਹੜਾ ਇਹਦੇ ਨਾਲ ਸ਼ੈਲਰ ਤੇ ਕੰਮ
ਜੀ, ਸ਼ੈਲਰ ਦੇ ਵਿੱਚ ਪਹਿਲਾਂ ਐਕਚੁਅਲੀ ਇਹਨਾਂ ਦੀ ਐਸੋਸੀਏਸ਼ਨ ਵੀ ਤਾਂ ਹੀ ਹੋਈ ਸੀ ਕਿ ਜਿਹੜਾ ਗੁਰਬਾਵਾ ਹੈਗਾ ਤੇ ਗੁਰਲਾਲ ਹੈ, ਇਹ ਦੋਨੋਂ ਇਕੱਠੇ ਸ਼ੈਲਰ 'ਚ ਕੰਮ ਕਰਦੇ ਸੀ। ਸਿੰਘਾਂ ਵਾਲਾ ਹੀ ਹੈ, ਉੱਥੇ ਹੀ ਹੈਗਾ, ਉੱਥੇ ਇਕੱਠੇ ਕੰਮ ਕਰਦੇ ਸੀ।
ਸਿੰਘਾਂ ਵਾਲਾ ਹੀ ਹੈ।
ਤੇ ਫਿਰ ਇਹ ਤਾਂ ਹੀ ਇਹਨੇ ਇਹ ਗੱਲ ਗੁਰਬਾਵਾ ਨੇ ਗੁਰਲਾਲ ਨਾਲ ਸ਼ੇਅਰ ਕੀਤੀ ਤੇ ਫਿਰ ਮੁੜ ਕੇ ਇਹਨਾਂ ਨੇ ਇਹ ਪਲਾਨ ਬਣਾਇਆ।
ਇਹਦੇ ਕੋਈ ਰਿਸ਼ਤੇਦਾਰੀ ਵੀ ਸੀ ਕਿਸੇ ਇੱਕ ਦੂਜੇ ਦੇ?
ਨਹੀਂ।